ਦੁਬਾਰਾ ਜਿਹੜੇ ਹੈਗੇ ਆ ਦੋਨੇ ਨੌਜਵਾਨਾਂ ਨੂੰ ਪੇਸ਼ ਕੀਤਾ ਗਿਆ, ਅੱਜ ਕੀ ਫੈਸਲਾ ਅਦਾਲਤ ਵੱਲੋਂ ਦਿੱਤਾ ਗਿਆ ਹੈ?
ਦੇਖੋ, ਅੱਜ ਫਸਟ ਜੱਜ ਸਾਹਿਬ ਨੇ ਪੁੱਛਿਆ ਸੀ ਕੀ ਚਾਹੁੰਦੇ ਹੋ, ਤਾਂ ਉਹਨਾਂ ਨੇ ਕਿਹਾ ਕਿ ਅਸੀਂ ਅੱਜ ਇਹਨਾਂ ਨੂੰ ਜੁਡੀਸ਼ੀਅਲ ਰਿਮਾਂਡ ਦੀ ਅਸੀਂ ਰਿਕੁਐਸਟ ਕਰਦੇ ਹਾਂ, ਜੇਲ੍ਹ ਭੇਜਣਾ ਚਾਹੁੰਦੇ ਹਾਂ। ਤਾਂ ਮੈਂ ਉਹ ਦੇਖੇ ਡਾਕੂਮੈਂਟ ਉਹਨਾਂ ਦੇ ਵਿੱਚ, ਮੈਂ ਆਈਓ ਨੂੰ ਪੁੱਛਿਆ ਕੋਈ ਰਿਕਵਰੀ, ਕਹਿੰਦੇ ਕੋਈ ਰਿਕਵਰੀ ਨਹੀਂ ਹੋਈ। ਜਿਹੜੀ ਪਿੱਛੇ ਜੇ ਰਿਮਾਂਡ ਪੰਜ ਦਿਨ ਰਿਮਾਂਡ ਰਿਹਾ, ਪੰਜ ਦਿਨ ਦੇ ਅੰਦਰ ਕੋਈ ਵੀ ਰਿਕਵਰੀ ਨਹੀਂ ਹੋਈ, ਕੋਈ ਇਸ ਕੇਸ ਨਾਲ ਲਿੰਕ ਜਿਹੜੇ ਰੱਖਣ ਵਾਲੀ ਕੋਈ ਚੀਜ਼ ਫਾਈਲ ਦੇ ਉੱਪਰ ਨਹੀਂ ਆਈ। ਸੋ ਮੈਂ ਅੱਗੇ ਵੀ ਕਿਹਾ, ਬਲਾਈਂਡ ਮਰਡਰ ਹੈ, ਪ੍ਰੂਵ ਕਰਨਾ ਬਹੁਤ ਔਖਾ ਹੈ ਤੇ ਜਿਹੜੀ ਇਹਨਾਂ ਤੋਂ ਕੋਈ ਚੀਜ਼ ਸਾਬਤ ਨਹੀਂ ਇਹਨਾਂ ਤੋਂ।
ਹੁਣ ਤੱਕ ਦੀ ਜਿਹੜੀ ਕਾਨੂੰਨੀ ਪ੍ਰਕਿਰਿਆ ਨੂੰ ਕਿਵੇਂ ਦੇਖਦੇ ਹੋ?
ਦੇਖੋ, ਜੋ ਇਹ ਕੀਤਾ ਪੁਲਿਸ ਨੇ ਉਹ ਗਲਤ ਕੀਤਾ, ਉਹ ਸਹੀ ਨਹੀਂ। ਬਿਨਾਂ ਗੱਲ ਤੋਂ ਰਿਮਾਂਡ ਤੇ ਰੱਖ ਕੇ ਟੌਰਚਰ ਕਰਨਾ ਤੇ ਉਹਨਾਂ ਨੂੰ ਡੀਫੇਮ ਕਰਨਾ, ਜਦੋਂ ਆਪਾਂ ਨੂੰ ਪਤਾ ਹੈ ਕਿ ਕੇਸ ਦਾ ਕੋਈ ਲਿੰਕ ਹੀ ਨਹੀਂ ਬਣ ਰਿਹਾ, ਕੋਈ ਐਵੀਡੈਂਸ ਹੀ ਹੈ ਨਹੀਂ। ਤਾਂ ਦੂਸਰਾ ਮੈਨੂੰ ਸਰਕਾਰ ਦਾ ਇੱਕ ਬੜਾ ਘਟੀਆਪਣ ਵੀ ਲੱਗਿਆ ਸਰਕਾਰ ਦਾ ਕਿ ਇਹੋ ਜਿਹੇ ਲੋਕਾਂ ਨੂੰ ਇੰਨੀ ਜ਼ਿਆਦੀ ਸਿਕਿਉਰਿਟੀ ਪੰਜਾਬ 'ਚ ਕਿ ਗੰਦ ਪਾਓ ਤੁਸੀਂ, ਲੋਕਾਂ ਦੀਆਂ ਧੀਆਂ ਭੈਣਾਂ ਬੱਚੇ, ਉਹਨਾਂ ਨੂੰ ਇਹ ਦਿਖਾਉਣਾ ਕਿ ਇਹ ਪ੍ਰਮੋਟ ਕਰਾਉਣਾ ਕਿ ਗੰਦ ਪ੍ਰਮੋਟ ਹੋਵੇਗਾ ਪੰਜਾਬ ਦੇ ਅੰਦਰ। ਸੋ ਕਿੱਥੇ ਤਾਂ ਉਹਨਾਂ ਨੂੰ ਬਲੌਕ ਕਰਨਾ ਸੀ, ਉਹਨਾਂ ਦੀ ਆਈਡੀ ਬਲੌਕ ਕਰਨੀਆਂ ਸੀ, ਕਿੱਥੇ ਇਹ ਸਾਬਤ ਕਰ ਦਿੱਤਾ ਗਿਆ ਕਿ ਕੋਈ ਗੱਲ ਨਹੀਂ, ਤੁਸੀਂ ਜਿੰਨਾ ਮਰਜ਼ੀ ਕਰ ਲੈਣ ਲੋਕ ਇਹਨਾਂ ਦਾ, ਅਸੀਂ ਇਹਨਾਂ ਗੰਦ ਦੇ ਨਾਲ ਖਲੋਤੇ ਹਾਂ। ਅੱਜ ਸਰਕਾਰ ਦਾ ਚਿਹਰਾ ਇਹ ਸਾਹਮਣੇ ਆਇਆ ਇਸ ਕੇਸ।
ਅੱਛਾ, ਦੂਸਰੀ ਵਾਰ ਤੋਂ ਰਿਮਾਂਡ ਲਿਆ ਗਿਆ ਸੀ, ਜੋ ਤੱਥ ਰੱਖੇ ਗਏ ਸੀ ਪੁਲਿਸ ਵਿਭਾਗ ਵੱਲੋਂ, ਕੀ ਉਹ ਰਿਕਵਰ ਕਰਾਏ ਗਏ ਨੇ?
ਨਹੀਂ, ਉਦੋਂ ਇਹਨਾਂ ਨੇ ਕਿਹਾ ਸੀ ਕਿ ਅਸੀਂ ਜਿਹੜੀਆਂ ਉਹ ਕੋਈ ਮੋਬਾਈਲ ਜਿਹੜੇ ਦੋ ਤਿੰਨ ਮੋਬਾਈਲ ਨੇ ਉਹ ਅਸੀਂ ਰਿਕਵਰ ਕਰਨੇ ਨੇ, ਇੱਕ ਜਿਹੜੀਆਂ ਉਹ ਜਗ੍ਹਾ ਤੇ ਲੈ ਕੇ ਜਾਣਾ ਜਿੱਥੇ ਇਹਨਾਂ ਨੇ ਪ੍ਰੀ ਪਲਾਨ ਇਹਨਾਂ ਨੇ ਬਣਾਈ ਗੱਲ ਹੈ। ਪਰ ਉਹ ਮੈਂ ਇੱਕ ਬੜੀ ਹੈਰਾਨੀ ਵਾਲੀ ਗੱਲ ਹੈ, ਕੋਈ ਜਗ੍ਹਾ ਸਪੇਸ ਵੀ ਦਿਖਾਈ ਦੀ ਹੁੰਦੀ ਹੈ ਕਿਤੇ ਕਿ ਇਸ ਸਪੇਸ ਤੋਂ ਇਕੱਠੇ ਲੰਘੇ ਸੀ ਜਾਂ ਉੱਥੇ ਕੋਈ ਰਿਕਵਰੀ ਦੋਨਾਂ ਮੋਬਾਈਲ ਦੀ ਕਿਸੇ ਕੋਈ ਰਿਕਵਰੀ ਨਹੀਂ ਦਿਖਾਈ ਇਹਨਾਂ ਨੇ। ਮੋਬਾਈਲ ਮੁਲਜ਼ਮ ਨੇ ਪਹਿਲਾਂ ਕਹਿ ਦਿੱਤਾ ਸੀ ਜੀ ਮੇਰੇ ਕੋਲ ਇੱਕ ਮੋਬਾਈਲ ਸੀ, ਉਹ ਮੈਂ ਪੁਲਿਸ ਨੂੰ ਦੇ ਦਿੱਤਾ। ਸੋ ਕੋਈ ਰਿਕਵਰੀ ਵਾਲੀ ਗੱਲ ਨਹੀਂ, ਲਿੰਕ ਐਵੀਡੈਂਸ ਨਹੀਂ ਬਣਦੀ।
ਪੋਸਟਮਾਰਟਮ ਰਿਪੋਰਟ ਨੂੰ ਲੈ ਕੇ ਬੜੇ ਜਿਹੜੇ ਹੈਗੇ ਆ ਚਰਚੇ।
ਨਹੀਂ, ਉਸ ਉਸ ਪੁਆਇੰਟ ਤੇ ਜਿਸ ਪਿਛਲੀ ਵਾਰ ਮੈਂ ਬੋਲਿਆ ਸੀ ਤਾਂ ਉਹ ਜਿਹੜਾ ਰੇਪ ਕੇਸ ਦੇ ਉੱਪਰ ਪੁਲਿਸ ਸਾਇਲੈਂਟ ਹੋ ਗਈ ਆ, ਪੁਲਿਸ ਨੂੰ ਨੌਲੇਜ ਆ ਗਿਆ ਕਿ ਇਸ ਕੇਸ ਦੇ ਵਿੱਚ ਕੋਈ ਰੇਪ ਦੀ ਗੱਲ ਨਹੀਂ ਹੋਈ।
ਅੱਛਾ ਵਕੀਲ ਸਾਹਿਬ, ਜਿਸ ਤਰ੍ਹਾਂ ਅੱਜ ਤੀ- ਪੁਲਿਸ ਵੀ ਪੇਸ਼ ਕੀਤਾ ਹੈਗਾ, ਪੁਲਿਸ ਦੇ ਤਰਫੋਂ ਅੱਜ ਫਿਰ ਰਿਮਾਂਡ ਮੰਗਣ ਦੀ ਕੋਸ਼ਿਸ਼ ਕੀਤੀ ਸੀਗੀ?
ਨਹੀਂ ਨਹੀਂ, ਅੱਜ ਜੁਡੀਸ਼ੀਅਲ ਰਿਮਾਂਡ ਕਿਹਾ ਪੁਲਿਸ ਨੇ ਕਿ ਉਹਨਾਂ ਨੇ ਐਪਲੀਕੇਸ਼ਨ ਦਿੱਤੀ ਹੈ ਕਿ ਜੁਡੀਸ਼ੀਅਲ ਰਿਮਾਂਡ ਸਾਨੂੰ
ਉਹਨਾਂ ਨੇ ਕਹਿਤਾ। ਤੁਸੀਂ ਵੀ ਆਪ ਮੰਗ ਜੁਡੀਸ਼ੀਅਲ ਰਿਮਾਂਡ ਦੀ ਕਰ ਰਹੇ ਸੀ?
ਅਸੀਂ ਵੀ ਜੁਡੀਸ਼ੀਅਲ ਬਾਰੇ ਕਹਿ ਰਹੇ ਸੀ, ਪਰ ਇੱਕ ਬੜਾ ਵਧੀਆ ਲੱਗਿਆ ਕਿ ਇਹਨਾਂ ਤੋਂ ਰਿਕਵਰੀ ਕੋਈ ਨਹੀਂ ਦਿਖਾ ਸਕੀ, ਨਾ ਹੀ ਰਿਕਵਰੀ ਇਸ ਕੇਸ 'ਚ ਹੈ ਸੀ। ਸੋ ਅੱਜ ਦੇ ਰਿਮਾਂਡ ਤੋਂ ਲੱਗਿਆ ਕਿ ਨਹੀਂ, ਇਹ ਝੂਠੇ ਪਾਏ।
ਚੌਦਾਂ ਦਿਨ ਲਈ ਹੁਣ ਜੇਲ੍ਹ 'ਚ?
ਚੌਦਾਂ ਲਈ ਜੇਲ੍ਹ 'ਚ।
ਇਹਦੇ ਦੋਸ਼ੀਆਂ ਨੂੰ ਪੇਸ਼ ਕੀਤਾ ਗਿਆ ਸੀ ਮਾਣਯੋਗ ਅਦਾਲਤ
ਨਰੇਸ਼ ਵੀਰੇ, ਕਿਹੜੇ ਕੇਸ 'ਚ ਕਿਹੜੇ ਕੇਸ 'ਚ ਪੇਸ਼ ਕੀਤਾ ਗਿਆ? ਨਰੇਸ਼, ਥੋੜਾ ਪਿੱਛੇ ਕਰ ਲੈ।
ਇੱਕ ਸੌ ਛੇ ਨੰਬਰ ਕੇਸ 'ਚ ਪੇਸ਼ ਕੀਤਾ ਗਿਆ ਸੀ। ਇੱਥੇ ਇਹਨਾਂ ਨੂੰ ਪੇਸ਼ ਕੀਤਾ, ਮਾਣਯੋਗ ਅਦਾਲਤ ਨੇ ਇਹਨਾਂ ਦਾ ਜੁਡੀਸ਼ੀਅਲ ਰਿਮਾਂਡ ਮਨਜ਼ੂਰ ਕੀਤਾ ਚੌਦਾਂ ਦਿਨ।
ਚੌਦਾਂ ਦਿਨ ਦੇ ਜੁਡੀਸ਼ੀਅਲ। ਹੁਣ ਤੱਕ ਪੁੱਛਗਿੱਛ ਦੇ ਵਿੱਚ ਕੀ ਹੈ ਸਾਹਮਣੇ, ਕੁਛ ਹੈ?
ਨਹੀਂ, ਅਜੇ ਜੀ, ਇਨਵੈਸਟੀਗੇਸ਼ਨ ਚੱਲ ਰਹੀ ਆ।
ਨਵਾਂ ਕੁਝ
ਜਿਹੜੇ ਕੁਝ ਨਵੇਂ ਜਿਹੜੀ ਹੈਗੀਆਂ ਅਹ, ਜਿਹੜੀਆਂ ਸਾਨੂੰ ਇਨਵੈਸਟੀਗੇਸ਼ਨ ਚੱਲੀਆਂ, ਉਹਨਾਂ ਨੂੰ ਅਸੀਂ ਥੋੜਾ ਖੁਫੀਆ ਤੌਰ ਤੇ ਬਾਹਰ ਫਰਦਰ ਇਨਵੈਸਟੀਗੇਸ਼ਨ ਲਈ ਸੀਕ੍ਰੇਟ ਰੱਖਿਆ।
ਪੋਸਟਮਾਰਟਮ ਰਿਪੋਰਟ ਆਈ ਹੈ, ਜਿਹੜੀ ਪੋਸਟਮਾਰਟਮ ਰਿਪੋਰਟ ਆਈ ਹੈ, ਉੱਤੇ ਕੁਝ ਤੁਹਾਡੇ ਕੋਲ?
ਪੁਲਿਸ ਨੇ ਰਿਮਾਂਡ ਮੰਗਿਆ ਸੀ? ਪੁਲਿਸ ਨੇ ਰਿਮਾਂਡ ਮੰਗਿਆ ਸੀ ਜੀ?
ਨਹੀਂ ਜੀ, ਇੱਥੇ ਹਜੇ ਕੁਝ ਨਹੀਂ।
ਪੁਲਿਸ
ਪੁਲਿਸ ਨੇ ਰਿਮਾਂਡ ਮੰਗਿਆ ਸੀ?